ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ E T T ਤੇਈ ਚੌਂਹਠ ਤੇ ਉਨਾਹਠ ਚੁਰਾਨਵੇਂ ਦੇ ਸੰਬੰਧ ਵਿੱਚ। E T T ਤੇਈ ਚੌਂਹਠ ਤੇ ਉਨਾਹਠ ਚੁਰਾਨਵੇਂ ਤੇ ਕਿਉਂ ਰੋਕ ਲਾਈ ਗਈ ਹੈ ਤੇ ਹੁਣ ਕਦੋਂ ਹੋਵੇਗੀ ਜੁਆਇਨਿੰਗ ਤੇ Next Process ਕੀ ਰਹਿਣ ਵਾਲਾ ਹੈ, ਇਸ ਦੀ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀ ਹਰੇਕ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਆਪਾਂ ਗੱਲ ਕਰਦੇ ਹਾਂ E T T ਉਨਾਹਠ ਚੁਰਾਨਵੇਂ ਤੇ ਤੇਈ ਚੌਂਹਠ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਤੇਈ ਸੌ ਚੌਂਹਠ ਦੀ ਜਿਹੜੀ ਸਟੇਸ਼ਨ ਸਿਲੈਕਸ਼ਨ ਜਿਹੜੀ ਉਹ ਕਰਵਾ ਲਈ ਗਈ ਹੈ, ਤਾਂ ਇਸ ਤੋਂ ਬਾਅਦ ਸਟੇਸ਼ਨ ਅਲੋਟਮੈਂਟ ਕੀਤੇ ਜਾਣੇ ਸੀ ਅਤੇ ਕੱਲ੍ਹ ਸੋਮਵਾਰ ਜਿਹੜਾ ਡਿਪਾਰਟਮੈਂਟ ਨੇ ਕਿਹਾ ਸੀ ਕਿ ਸਟੇਸ਼ਨ ਜਿਹੜੇ ਤੁਹਾਨੂੰ ਅਲੋਟਮੈਂਟ ਕਰ ਦਿੱਤੇ ਜਾਣਗੇ, ਤਾਂ ਹੁਣ ਜਿਹੜੇ ਡਿਪਾਰਟਮੈਂਟ ਆਪਣੇ ਵਾਅਦੇ ਤੋਂ ਮੁੱਕਰ ਗਿਆ ਹੈ। ਕਿਉਂ ਮੁੱਕਰਿਆ ਹੈ? ਤਿੰਨ ਦਿਨ ਤੋਂ ਕਹਿ ਰਿਹਾ ਸੀ ਡਿਪਾਰਟਮੈਂਟ ਸੋਮਵਾਰ ਨੂੰ ਤੁਹਾਡਾ ਹੰਡਰਡ ਐਂਡ ਟੈਨ ਪਰਸੈਂਟ ਤੁਹਾਡੇ ਜਿਹੜੇ ਨੇ ਇਹ ਸਟੇਸ਼ਨ ਜਿਹੜੇ ਨੇ ਚੁਆਇਸ ਤੁਹਾਡੀ ਜਿਹੜੀ ਇਹ ਸਟੇਸ਼ਨ ਅਲੋਟਮੈਂਟ ਕਰ ਦਿੱਤੇ ਜਾਣਗੇ ਅਤੇ ਅਗਲਾ ਪ੍ਰੋਸੈਸ ਜਿਹੜਾ ਸੋਮਵਾਰ ਤੋਂ ਸ਼ੁਰੂ ਹੋ ਜਾਵੇਗਾ। ਪਰ ਸੋਮਵਾਰ ਨੂੰ ਜਿਵੇਂ ਹੀ ਡਿਪਾਰਟਮੈਂਟ ਨਾਲ ਗੱਲ ਹੋਈ ਤਾਂ ਡਿਪਾਰਟਮੈਂਟ ਆਪਣੇ ਵਾਅਦੇ ਤੋਂ ਮੁੱਕਰ ਗਿਆ ਅਤੇ ਆਪਣੇ ਡਿਪਾਰਟ ਡਿਪਾਰਟਮੈਂਟ ਨੇ ਯੂ ਟਰਨ ਲੈ ਲਿਆ ਹੈ। ਤਾਂ ਹੁਣ ਕਦੋਂ ਹੋਵੇਗੀ ਜੁਆਇਨਿੰਗ, ਅਗਲਾ ਪ੍ਰੋਸੈਸ ਕੀ ਰਹਿਣ ਵਾਲਾ? ਤੇ ਪਹਿਲੀ ਗੱਲ ਆਪਾਂ ਗੱਲ ਕਰਦੇ ਹਾਂ ਵੀ ਕਿਉਂ ਮੁੱਕਰਿਆ ਡਿਪਾਰਟਮੈਂਟ। ਤਾਂ ਇਹ ਤੁਸੀਂ ਵੇਖ ਸਕਦੇ ਹੋ, ਇੱਕ ਜਿਹੜਾ ਲੈਟਰ ਜਾਰੀ ਕੀਤਾ ਗਿਆ, ਵਿੱਤ ਵਿਭਾਗ ਵੱਲੋਂ ਇਹ ਲੈਟਰ ਜਾਰੀ ਕੀਤਾ ਗਿਆ। ਇਹ ਲੈਟਰ ਇਕੱਤੀ ਤਰੀਕ ਨੂੰ ਜਾਰੀ ਕੀਤਾ ਗਿਆ ਸੀ। ਪੰਜਾਬ ਦੇ ਸਾਰੇ ਵਿਭਾਗਾਂ ਨੂੰ ਜਿਹੜਾ ਇਹ ਲੈਟਰ ਜਾਰੀ ਕੀਤਾ ਗਿਆ ਸੀ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜਾ ਸੁਪਰੀਮ ਕੋਰਟ ਅਤੇ ਹਾਈ ਕੋਰਟ ਦੇ ਵਿੱਚੋਂ ਕੇਸ ਹਾਰ ਚੁੱਕੀ ਹੈ, ਤਾਂ ਉਸ ਦੇ ਸਬੰਧ ਦੇ ਵਿੱਚ ਪੰਜਾਬ ਸਰਕਾਰ ਜਿਹੜਾ ਸੱਤਵਾਂ ਪੇ ਕਮਿਸ਼ਨ ਲਾਗੂ ਕਰਨਾ ਚਾਹੁੰਦੀ ਹੈ, ਜਿਹੜਾ ਸਤਾਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਜਿਹੜਾ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ। ਪਰ ਸੁਪਰੀਮ ਕੋਰਟ ਦੇ ਵਿੱਚ ਅਤੇ ਹਾਈ ਕੋਰਟ ਦੇ ਵਿੱਚ ਕੇਸ ਦੇ ਵਿੱਚੋਂ ਜਿਹੜੀ ਸਰਕਾਰ ਦੀ ਹਾਰ ਹੋਈ ਹੈ, ਤਾਂ ਇਸ ਲਈ ਜਿਹੜਾ ਵਿੱਤ ਵਿਭਾਗ ਨੇ ਤਾਂ ਹਦਾਇਤ ਜਾਰੀ ਕੀਤੀ ਹੈ। ਇਹ ਵਿੱਤ ਵਿਭਾਗ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਸਤਾਰਾਂ ਸੱਤ ਦੋ ਹਜ਼ਾਰ ਚੌਵੀ ਦੇ ਸਨਮੁਖ ਸਿੱਧੀ ਭਰਤੀ ਅਸਾਮੀਆਂ ਲਈ ਸੈਵਨ ਪੇ ਕਮਿਸ਼ਨ ਦੇ ਪੈਟਰਨ ਨੂੰ ਨਿਰਧਾਰਤ ਕੀਤੇ ਗਏ ਸੀ। ਕੀਤੇ ਜਾਣ ਵਾਲੇ ਤਨਖਾਹ ਤਨਖਾਹ ਸਕੇਲਾਂ ਪ੍ਰਤੀ ਵਿਭਾਗੀ ਨਿਯਮਾਂ ਵਿੱਚ ਬਣਦੀ ਸੋਧ ਹੋਣ ਉਪਰੰਤ ਹੀ ਸਿੱਧੀ ਭਰਤੀ ਕਰਨ ਸੰਬੰਧੀ। ਹੁਣ ਜਿਹੜੇ ਇਹਦੇ ਵਿੱਚ ਜਿਹੜੇ ਵਿਭਾਗੀ ਜਿਹੜੇ ਨਿਯਮ ਸੀ, ਉਹਨਾਂ ਵਿੱਚ ਸੋਧ ਨਹੀਂ ਕੀਤੀ ਸੀ, ਜਿਸ ਕਾਰਨ ਇਹਨਾਂ ਨੂੰ ਸਰਕਾਰ ਨੂੰ ਇਹ ਹਾਈ ਕੋਰਟ ਅਤੇ ਸੁਪਰੀਮ ਕੋਰਟ ਦੇ ਵਿੱਚੋਂ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਹੁਣ ਜਿਹੜਾ ਇਸ ਲਈ ਜਿਹੜਾ ਵਿਭਾਗੀ ਨਿਯਮਾਂ ਵਿੱਚ ਤਬਦੀਲੀ ਕਰਨਾ ਚਾਹੁੰਦੇ ਨੇ, ਤਾਂ ਹੁਣ ਇਸੇ ਕਰਕੇ ਹੀ ਤੇਈ ਚੌਂਹਠ ਅਤੇ ਉਨਾਹਠ ਚੁਰਾਨਵੇਂ 'ਤੇ ਰੋਕ ਲਾਈ ਗਈ ਵੀ ਜਦੋਂ ਤੱਕ ਵਿਭਾਗੀ ਨਿਯਮਾਂ ਦੇ ਵਿੱਚ ਸੋਧ ਨਹੀਂ ਕੀਤੀ ਜਾਂਦੀ ਤਾਂ ਇਸ ਦੀ ਸਾਰੀਆਂ ਭਰਤੀਆਂ 'ਤੇ ਰੋਕ ਲਾਈ ਗਈ। ਅਤੇ ਇਸੇ ਕਰਕੇ ਹੀ ਡਿਪਾਰਟਮੈਂਟ ਜਿਹੜਾ ਇਹ ਬਹਾਨਾ ਹੁਣ ਲਾ ਲਿਆ ਕਿ ਵਿੱਤ ਵਿਭਾਗ ਵੱਲੋਂ ਸਾਨੂੰ ਲੈਟਰ ਜਾਰੀ ਹੋ ਗਿਆ ਅਤੇ ਜਦੋਂ ਤੱਕ ਇਸ ਦੇ ਵਿੱਚ ਸੋਧ ਨਹੀਂ ਕੀਤੀ ਜਾਂਦੀ ਤਾਂ ਭਰਤੀ 'ਤੇ ਰੋਕ ਲਾਈ ਜਾਂਦੀ ਹੈ। ਨਹੀਂ ਤਾਂ ਇਸ ਪਹਿਲਾ ਇਕੱਤੀ ਤਰੀਕ ਦਾ ਇਹ ਲੈਟਰ ਸੀ ਅਤੇ ਵਿਭਾਗ ਜਿਹੜਾ ਸੀ ਲਾਰੇ ਲਾ ਰਿਹਾ ਸੀ ਅਤੇ ਕਹਿ ਰਿਹਾ ਸੀ ਵੀ ਨੌ ਸੋਮਵਾਰ ਨੂੰ ਜਿਹੜੀ ਇਹ ਤੁਹਾਡੀ ਸਟੇਸ਼ਨ ਜਿਹੜੇ ਅਲੋਟਮੈਂਟ ਦੀ ਜਿਹੜੀ ਲਿਸਟ ਜਾਰੀ ਕਰ ਦਿੱਤੀ ਜਾਵੇਗੀ ਅਤੇ ਉਣਾਹਠ ਚੁਰਾਨਵੇਂ ਦੀ ਜਿਹੜੀ ਰਿਵਾਈਜ਼ ਲਿਸਟ ਪਾ ਦਿੱਤੀ ਜਾਵੇਗੀ। ਪਰ ਹੁਣ ਵਿਭਾਗ ਨੇ ਜਿਹੜਾ ਵਿੱਤ ਵਿਭਾਗ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ, ਇਸ ਦੇ ਆਧਾਰ 'ਤੇ ਜਿਹੜਾ ਇਹ ਵਿਭਾਗ ਨੇ ਯੂ ਟਰਨ ਲੈ ਲਿਆ ਅਤੇ ਆਪਣੇ ਵਾਅਦੇ ਤੋਂ ਮੁੱਕਰ ਗਿਆ। ਇਹ ਕਾਰਨ ਹੈ ਜਿਹੜੀ ਕੱਲ੍ਹ ਜਿਹੜੀ ਲਿਸਟ ਨਹੀਂ ਪਾਈ ਗਈ, ਕੱਲ੍ਹ ਜਿਹੜੇ ਸੀ ਸਟੇਸ਼ਨ ਚੁਆਇਸ ਕਰਵਾਏ ਗਏ ਸੀ ਉਸ ਦੀ ਸਟੇਸ਼ਨ ਅਲੋਟਮੈਂਟ ਨਹੀਂ ਕੀਤੀ ਗਈ। ਤਾਂ ਹੁਣ ਅਗਲਾ ਪ੍ਰੋਸੈਸ ਕੀ ਰਹਿਣ ਵਾਲਾ ਹੈ? ਅਗਲੇ ਪ੍ਰੋਸੈਸ ਦੇ ਵਿੱਚ ਹੁਣ ਵੇਖੋ, ਜਦੋਂ ਤੱਕ ਇਹ ਦੇ ਵਿੱਚ ਵਿਭਾਗ ਦੇ ਵਿੱਚ ਜਿਹੜੀਆਂ ਨੇ ਇਹ ਤਬਦੀਲੀਆਂ ਨਹੀਂ ਹੁੰਦੀਆਂ, ਉਨੀ ਦੇਰ ਤੱਕ ਜਿਹੜੀ ਭਰਤੀ 'ਤੇ ਰੋਕ ਲਾ ਦਿੱਤੀ ਗਈ। ਤਾਂ ਅਗਲਾ ਪ੍ਰੋਸੈਸ ਹੁਣ ਯੂਨੀਅਨ ਨੂੰ ਹੀ ਕੋਈ ਨਾ ਕੋਈ ਕਰਨਾ ਪਵੇਗਾ। ਅਤੇ ਯੂਨੀਅਨ ਦੇ ਨਾਲ ਕੱਲ੍ਹ ਕਿਹਾ ਸੀ ਕਿ ਉਸ ਦਾ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਉਲੀਕਿਆ ਜਾਵੇਗਾ। ਤਾਂ ਹੁਣ ਜਿਹੜੀ ਸਰਕਾਰ ਹੈ, ਉਹ ਆਪਾਂ ਜਾਣਦੇ ਹਾਂ ਕਿ ਸਰਕਾਰ ਜਿਹੜੀ ਭਰਤੀਆਂ ਨੂੰ ਜਲਦੀ ਕੰਪਲੀਟ ਨਹੀਂ ਕਰਨਾ ਚਾਹੁੰਦੀ। ਤਾਂ ਹੁਣ ਇਹ ਕਦੋਂ ਜੁਆਇਨਿੰਗ ਹੋਏਗੀ, ਕਦੋਂ ਅਗਲਾ ਪ੍ਰੋਸੈਸ ਚੱਲੇਗਾ, ਇਸ ਦੇ ਸੰਬੰਧ ਵਿੱਚ ਪੰਦਰਾਂ ਦਿਨਾਂ ਦਾ ਜਿਹੜਾ ਉਹ ਟਾਈਮ ਦਿੱਤਾ ਗਿਆ ਵਿਭਾਗ ਨੂੰ ਕਿ ਪੰਦਰਾਂ ਦਿਨਾਂ ਦੇ ਵਿੱਚ ਜਿਹੜੀ ਉਸ ਨੂੰ ਅਪਡੇਟ ਕੀਤਾ ਜਾਵੇ ਅਤੇ ਸੱਤਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਤਾਂ ਹੁਣ ਅੱਗੇ ਕੀ ਕਾਰਵਾਈ ਹੁੰਦੀ ਹੈ, ਇਸ ਦੇ ਬਾਰੇ 'ਚ ਆਉਣ ਵਾਲੇ ਸਮੇਂ ਵਿੱਚ ਹੀ ਪਤਾ ਲੱਗੇਗਾ। ਤਾਂ ਇਹ ਜਿਹੜੇ ਸੀ ਕਿਉਂ ਭਰਤੀਆਂ 'ਤੇ ਰੋਕ ਲਾਈ ਗਈ ਹੈ, ਇਸ ਦੇ ਸੰਬੰਧ ਵਿੱਚ ਆਪਾਂ ਅੱਜ ਇਹ ਗੱਲ ਕਰਨੀ ਸੀ। ਸੱਤਵਾਂ ਪੇ ਕਮਿਸ਼ਨ ਜਿਹੜਾ ਸਰਕਾਰ ਲਾਗੂ ਕਰਨਾ ਚਾਹੁੰਦਾ ਅਤੇ ਇਸ ਦੇ ਸੰਬੰਧ ਵਿੱਚ ਜਿਹੜੀ ਹੈ ਉਣਾਹਠ ਚੁਰਾਨਵੇਂ ਅਤੇ ਤੇਈ ਚੌਂਹਠ ਦੋਨਾਂ ਭਰਤੀਆਂ 'ਤੇ ਇੱਕ ਵਾਰੀ ਰੋਕ ਲਾ ਦਿੱਤੀ ਗਈ ਹੈ। ਤਾਂ ਪੰਜਾਬ ਦੀਆਂ ਸਾਰੀਆਂ ਭਰਤੀਆਂ 'ਤੇ ਹੀ ਇੱਕ ਵਾਰੀ ਰੋਕ ਲਾ ਦਿੱਤੀ ਗਈ ਹੈ, ਜਦੋਂ ਤੱਕ ਇਹ ਵਿਭਾਗ ਦੇ ਜਿਹੜੇ ਨਿਯਮਾਂ ਦੇ ਵਿੱਚ ਅਪਡੇਟ ਨਹੀਂ ਕੀਤੇ ਜਾਂਦੇ। ਤਾਂ ਇਸੇ ਤਰ੍ਹਾਂ ਉਣਾਹਠ ਚੁਰਾਨਵੇਂ ਅਤੇ ਤੇਈ ਚੌਂਹਠ ਭਰਤੀ 'ਤੇ ਵੀ ਜਿਹੜੀ ਰੋਕ ਲਾਈ ਗਈ ਹੈ। ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ ਅੱਜ ਦੀ ਅਪਡੇਟ। ਅਤੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਕਿਉਂਕਿ ਇਸ ਚੈਨਲ 'ਤੇ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਜਾਣਕਾਰੀ ਵੇਖਣ ਲਈ, ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।